ਸਤਿ ਸ਼੍ਰੀ ਅਕਾਲ ਜੀ। ਜਦੋਂ ਦੀਨ ਦੁਨੀ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਆਂਧਰਾ ਪ੍ਰਦੇਸ਼ ਦੇ ਇੱਕ ਜੰਗਲ ਵਿੱਚੋਂ ਜਾ ਰਹੇ ਸਨ, ਉਸ ਜੰਗਲ ਦੇ ਲੋਕ ਖੇਤੀ ਨਹੀਂ ਸਨ ਕਰਦੇ। ਉਹ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਹੀ ਆਪਣਾ ਜੀਵਨ ਗੁਜ਼ਾਰਦੇ ਸਨ। ਜਦੋਂ ਉਹਨਾਂ ਨੂੰ ਕਿਸੇ ਵੇਲੇ ਕੋਈ ਸ਼ਿਕਾਰ ਕਰਨ ਦੇ ਲਈ ਜਾਨਵਰ ਨਾ ਮਿਲੇ ਤਾਂ ਉਹ ਦਰੱਖਤਾਂ ਦੇ ਫਲ ਤੇ ਪੱਤੇ ਖਾ ਕੇ ਗੁਜ਼ਾਰਾ ਕਰ ਲੈਂਦੇ ਸਨ। ਇਹ ਲੋਕ ਕੱਪੜਿਆਂ ਦੀ ਥਾਂ ਚਮੜੇ ਨਾਲ ਹੀ ਆਪਣਾ ਸਰੀਰ ਢੱਕਦੇ ਸਨ। ਜਦੋਂ ਦੋ ਦਿਨ ਤੱਕ ਭਾਈ ਮਰਦਾਨਾ ਜੀ ਨੂੰ ਕੁਝ ਖਾਣ ਨੂੰ ਨਾ ਮਿਲਿਆ ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਕੋਲ ਗਏ ਤੇ ਕਹਿਣ ਲੱਗੇ, ਮੈਨੂੰ ਬਹੁਤ ਭੁੱਖ ਲੱਗੀ ਹੈ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕੁਝ ਸਮਾਂ ਧੀਰਜ ਬਣਾ ਕੇ ਰੱਖਣ ਨੂੰ ਕਿਹਾ। ਉਸ ਸਮੇਂ ਭਾਈ ਮਰਦਾਨਾ ਜੀ ਭੋਜਨ ਦੀ ਭਾਲ ਵਿੱਚ ਜੰਗਲ ਦੇ ਇੱਕ ਪਾਸੇ ਨੂੰ ਨਿਕਲ ਗਏ। ਉੱਥੇ ਇੱਕ ਆਦਮਖੋਰ ਮਨੁੱਖ ਰਹਿੰਦਾ ਸੀ। ਉਸ ਦਾ ਨਾਂ ਕੋਡਾ ਸੀ ਤੇ ਉਹ ਮਨੁੱਖ ਨੂੰ ਵੀ ਤੇਲ ਵਿੱਚ ਤਲ ਕੇ ਖਾ ਲੈਂਦਾ ਸੀ। ਭਾਈ ਮਰਦਾਨਾ ਜੀ ਅਜੇ ਕੁਝ ਹੀ ਕੋਹ ਦੂਰ ਆਏ ਸੀ ਕਿ ਉਸ ਕੋਡੇ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਫੜ ਕੇ ਬੰਨ੍ਹ ਲਿਆ। ਉਸਨੇ ਭਾਈ ਮਰਦਾਨਾ ਜੀ ਨੂੰ ਤਲ ਕੇ ਖਾਣ ਲਈ ਤੇਲ ਦੇ ਕੜਾਹੇ ਥੱਲੇ ਅੱਗ ਬਾਲ ਦਿੱਤੀ। ਜਿਵੇਂ ਹੀ ਕੋਡਾ ਰਾਖਸ਼ ਭਾਈ ਮਰਦਾਨਾ ਜੀ ਨੂੰ ਉਸ ਤੇਲ ਦੇ ਕੜਾਹੇ ਵਿੱਚ ਸੁੱਟਣ ਲੱਗਾ ਤਾਂ ਅੱਖ ਫਰਕਦੇ ਸਾਰ ਹੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਉੱਥੇ ਪ੍ਰਗਟ ਹੋ ਗਏ। ਗੁਰੂ ਜੀ ਇੱਕ ਪਾਸੇ ਆ ਕੇ ਖੜ੍ਹੇ ਹੋ ਗਏ। ਗੁਰੂ ਜੀ ਨੇ ਦੇਖਿਆ ਭਾਈ ਮਰਦਾਨਾ ਜੀ ਨੂੰ ਬੰਨ੍ਹਿਆ ਹੋਇਆ ਸੀ ਤੇ ਭਾਈ ਮਰਦਾਨਾ ਜੀ ਨੂੰ ਤਲ ਕੇ ਖਾਣ ਦੀ ਤਿਆਰੀ ਕੀਤੀ ਜਾ ਰਹੀ ਸੀ। ਤੇਲ ਦੇ ਕੜਾਹੇ ਥੱਲੇ ਅੱਗ ਬਲ ਰਹੀ ਸੀ। ਗੁਰੂ ਜੀ ਦੇ ਜਾਣ ਦੀ ਹੀ ਦੇਰ ਸੀ ਕਿ ਸਾਰੀ ਖੇਡ ਉਲਟੀ ਪੈ ਗਈ। ਪਹਿਲਾਂ ਤਾਂ ਭਾਈ ਮਰਦਾਨਾ ਜੀ ਨੂੰ ਮੌਤ ਦਾ ਡਰ ਖਾ ਰਿਹਾ ਸੀ, ਪਰ ਗੁਰੂ ਜੀ ਨੂੰ ਦੇਖਣ ਤੋਂ ਬਾਅਦ ਉਹਨਾਂ ਦਾ ਡਰ ਖਤਮ ਹੋ ਗਿਆ। ਉਹਨਾਂ ਨੂੰ ਪਤਾ ਸੀ ਕਿ ਗੁਰੂ ਜੀ ਉਹਨਾਂ ਨੂੰ ਬਚਾ ਲੈਣਗੇ। ਗੁਰੂ ਜੀ ਨੇ ਕੜਾਹੇ ਉੱਪਰ ਆਪਣੀ ਨਜ਼ਰੀ ਨਜ਼ਰ ਨਿਹਾਲ ਵਾਲੀ ਦ੍ਰਿਸ਼ਟੀ ਪਾਈ ਤੇ ਤੇਲ ਦਾ ਕੜਾਹਾ ਠੰਡਾ ਹੋ ਗਿਆ। ਥੱਲੇ ਬਲਦੀ ਅੱਗ ਠੰਡੀ ਹੋ ਗਈ, ਬੁਝ ਗਈ। ਇਹ ਸਭ ਦੇਖ ਕੇ ਕੋਡਾ ਰਾਖਸ਼ ਤਾਂ ਹੈਰਾਨ ਹੀ ਹੋ ਗਿਆ। ਉਹ ਕੋਡਾ ਰਾਖਸ਼ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗਾ ਕਿ ਸੱਚ ਦੱਸ, ਤੂੰ ਕੌਣ ਹੈ? ਤੇਰੇ ਆਉਣ ਨਾਲ ਮੇਰਾ ਕੜਾਹਾ ਠੰਡਾ ਹੋ ਗਿਆ।
ਗੁਰੂ ਜੀ ਕਹਿਣ ਲੱਗੇ, ਕੋਡਾ ਰਾਖਸ਼, ਤੂੰ ਖਾ ਇਸ ਬੰਦੇ ਨੂੰ, ਖਾਂਦਾ ਕਿਉਂ ਨਹੀਂ? ਅਜਿਹਾ ਕਹਿਣ ਤੇ ਕੋਡੇ ਨੂੰ ਸੋਝੀ ਹੋ ਗਈ ਕਿ ਇਸ ਨੂੰ ਮੇਰਾ ਨਾਂ ਕਿਸ ਤਰ੍ਹਾਂ ਪਤਾ ਹੈ। ਕੋਡਾ ਬੜਾ ਹੀ ਹੈਰਾਨ ਹੋਇਆ। ਉਸ ਤੋਂ ਬਾਅਦ ਗੁਰੂ ਜੀ ਨੇ ਬਾਣੀ ਉਚਾਰਨ ਕੀਤੀ। ਉਸ ਸਮੇਂ ਕੋਡਾ ਰਾਖਸ਼ ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਗੁਰੂ ਜੀ ਦੇ ਮੁਖ ਤੋਂ ਬਾਣੀ ਸੁਣ ਕੇ ਨਿਹਾਲ ਹੋ ਗਿਆ। ਉਸ ਦੇ ਹੱਥ ਵਿੱਚੋਂ ਲੱਕੜਾਂ ਛੁੱਟ ਗਈਆਂ। ਉਹ ਲੱਕੜਾਂ ਉਹ ਅੱਗ ਤੇਜ਼ ਕਰਨ ਨੂੰ ਲੈ ਕੇ ਆ ਰਿਹਾ ਸੀ। ਕੋਡੇ ਰਾਖਸ਼ ਨੇ ਗੁਰੂ ਜੀ ਦੇ ਚਰਨਾਂ ਦੇ ਉੱਪਰ ਸੀਸ ਰੱਖ ਕੇ ਬੇਨਤੀ ਕੀਤੀ, ਮੈਨੂੰ ਬਖਸ਼ ਦਿਓ ਜੀ, ਮੇਰੇ ਤੋਂ ਭੁੱਲ ਹੋ ਗਈ ਹੈ, ਮੈਨੂੰ ਬਖਸ਼ ਲਓ ਜੀ, ਮੈਂ ਬਹੁਤ ਪਾਪ ਕੀਤੇ ਨੇ। ਗੁਰੂ ਸਾਹਿਬ ਜੀ ਨੇ ਕਿਹਾ, ਕੋਡਿਆ, ਅਸੀਂ ਹਜ਼ਾਰਾਂ ਮੀਲਾਂ ਤੋਂ ਇੱਥੇ ਤੇਰਾ ਉਧਾਰ ਕਰਨ ਲਈ ਹੀ ਆਏ ਹਾਂ। ਇਹ ਆਦਮਖੋਰੀ ਦੀ ਆਦਤ ਛੱਡ ਦੇ। ਉਸ ਸਮੇਂ ਕੋਡੇ ਨੇ ਕਿਹਾ, ਤੁਸੀਂ ਜੋ ਆਖੋਗੇ ਮੈਂ ਮੰਨਾਂਗਾ। ਮੈਂ ਤਾਂ ਆਪਣੇ ਧੰਨ ਭਾਗ ਸਮਝਦਾ ਹਾਂ ਜੋ ਆਪ ਜੀ ਨੇ ਮੈਨੂੰ ਦਰਸ਼ਨ ਦਿੱਤੇ ਨੇ। ਕੋਡਾ ਜੰਗਲ ਵੱਲ ਦੌੜ ਪਿਆ ਤੇ ਜਾ ਕੇ ਉੱਥੇ ਫਲਾਂ ਵਾਲੇ ਦਰੱਖਤਾਂ ਤੋਂ ਕਈ ਤਰ੍ਹਾਂ ਦੇ ਫਲ ਤੋੜ ਕੇ ਲੈ ਕੇ ਆਇਆ। ਉਸ ਨੇ ਇਹ ਫਲ ਪ੍ਰਸ਼ਾਦ ਵਜੋਂ ਗੁਰੂ ਸਾਹਿਬ ਜੀ ਦੇ ਅੱਗੇ ਅਰਪਣ ਕਰ ਦਿੱਤੇ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਖਾਓ ਜੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ ਤੁਸੀਂ ਵੀ ਪ੍ਰਸ਼ਾਦ ਖਾਓ। ਸਭ ਨੇ ਉਸ ਪ੍ਰਸ਼ਾਦ ਨੂੰ ਛਕਿਆ। ਕੋਡੇ ਨੇ ਆਪਣੇ ਮੂੰਹ ਵਿੱਚ ਪ੍ਰਸ਼ਾਦ ਪਾਇਆ ਤੇ ਉਸ ਪ੍ਰਸ਼ਾਦ ਨਾਲ ਉਸ ਦੇ ਕਪਾਟ ਖੁੱਲ੍ਹ ਗਏ। ਉਸ ਸਮੇਂ ਗੁਰੂ ਨਾਨਕ ਦੇਵ ਜੀ ਸੱਤ ਦਿਨ ਉਸ ਕੋਡੇ ਰਾਖਸ਼ ਕੋਲ ਰਹੇ ਸੀ। ਉਹਨਾਂ ਨੇ ਉਸ ਦੇ ਸਾਰੇ ਕੁਕਰਮਾਂ ਦਾ ਫਲ ਨਾਸ਼ ਕੀਤਾ। ਉਸ ਸਮੇਂ ਤੋਂ ਬਾਅਦ ਕੋਡੇ ਰਾਖਸ਼ ਨੇ ਆਦਮਖੋਰੀ ਕਰਨ ਤੋਂ ਮਨ੍ਹਾ ਕਰ ਦਿੱਤਾ। ਉਸਨੇ ਗੁਰੂ ਜੀ ਦਾ ਨਿਮਰਤਾ ਸਹਿਤ ਧੰਨਵਾਦ ਵੀ ਕੀਤਾ। ਉੱਥੇ ਕੋਡੇ ਨੂੰ ਪ੍ਰਚਾਰਕ ਥਾਪ ਕੇ ਗੁਰੂ ਜੀ ਅੱਗੇ ਚਲੇ ਗਏ। ਸਾਧ ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੈ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।